ਚੰਗਾ ਮੰਮੀ, ਮੈਂ ਸਕੂਲ ਚੱਲਾਂ ਰਿਜ਼ਲਟ ਸੁਣਨ।
ਖੜ ਜਾ, ਖੜ ਜਾ ਪੁੱਤ, ਆ ਲੈ ਪੁੱਤ, ਪਹਿਲਾਂ ਨਾ ਮੂੰਹ ਮਿੱਠਾ ਕਰ। ਅੱਜ ਤੇਰਾ ਰਿਜ਼ਲਟ ਆ ਨਾ, ਰੱਬ ਕਰੇ ਸਾਰਾ ਕੁਝ ਠੀਕ ਠੀਕ ਹੋਵੇ ਤੇ ਤੂੰ ਪਹਿਲੇ ਨੰਬਰ ਤੇ ਹੀ ਆਵੇਂ।
ਹਾਂ ਹਾਂ ਮੰਮੀ, ਮੈਂ ਤਾਂ ਪਹਿਲੇ ਨੰਬਰ ਤੇ ਆਉਣਾ। ਤੁਹਾਨੂੰ ਚੇਤਾ ਨਾ, ਮੈਂ ਤੁਹਾਨੂੰ ਕਿਹਾ ਸੀ ਮੈਨੂੰ ਆਈਫੋਨ 15 Pro ਲੈ ਕੇ ਦੇਣਾ?
ਯਾਦ ਆ ਮੈਨੂੰ, ਮੈਂ ਆਪੇ ਕਹਿ ਦੂੰ ਤੇਰੇ ਡੈਡੀ ਨੂੰ, ਤੈਨੂੰ ਮਿਲ ਜੂਗਾ ਆਈਫੋਨ। ਹੁਣ ਤੂੰ ਜਾ, ਲੇਟ ਨਾ ਹੋ ਜੀ।
ਆਉਣਾ ਮੈਂ ਘੰਟੇ ਕੁ ਤਾਈਂ ਖੁਸ਼ਖਬਰੀ ਲੈ ਕੇ। ਚੇਤੇ ਨਾਲ ਕਹਿ ਦੀ ਡੈਡੀ ਨੂੰ।
ਗੱਲ ਸੁਣਿਓ ਜੀ।
ਹਾਂ।
ਅੱਜ ਆਪਣੇ ਕਰਨੇ ਦਾ ਰਿਜ਼ਲਟ ਆ ਤੇ ਤੁਹਾਨੂੰ ਯਾਦ ਆ ਨਾ ਪਿਛਲੇ ਸਾਲ ਆਪਾਂ ਨੂੰ ਕੀ ਕਿਹਾ ਸੀਗਾ ਵੀ ਜੇ ਉਹ ਇਸ ਵਾਰ ਪਹਿਲੇ ਨੰਬਰ ਤੇ ਆਉਂਦਾ ਨਾ ਤਾਂ ਆਪਾਂ ਨੂੰ ਆਈਫੋਨ ਲੈ ਕੇ ਦੇਣਾ।
ਆਹੋ ਯਾਦ ਆ, ਪਰ ਆਈਫੋਨ ਲੱਖ ਸਵਾ ਲੱਖ ਦਾ ਹੋਣਾ, ਇੰਨੇ ਪੈਸੇ ਮੈਂ ਕਿੱਥੋਂ ਲਿਆਉਂਗਾ ਯਾਰ?
ਇਹ ਮੈਨੂੰ ਨਹੀਂ ਪਤਾ। ਹੁਣ ਆਪਾਂ ਵਾਅਦਾ ਕੀਤਾ ਸੀ ਜਵਾਕ ਨਾਲ ਵੀ ਜੇ ਉਹ ਪਹਿਲੇ ਨੰਬਰ ਤੇ ਆਇਆ ਤਾਂ ਆਪਾਂ ਆਈਫੋਨ ਲੈ ਕੇ ਦੇਣਾ। ਜੇ ਹੁਣ ਨਾ ਲੈ ਕੇ ਦਿੱਤਾ ਨਾ ਤੇ ਜਵਾਕ ਦਾ ਦਿਲ ਟੁੱਟ ਜਾਣਾ।
ਉਹ ਮੇਰਾ ਕਿਹੜਾ ਜੀ ਕਰਦਾ ਮੈਂ ਉਹਦਾ ਦਿਲ ਤੋੜਾਂ। ਹੁਣ ਲੱਖ ਰੁਪਈਆ ਲਿਆਵਾਂ ਵੀ ਕਿੱਥੋਂ, ਇਹ ਵੀ ਦੱਸ। ਜੇ ਕੋਈ 10-15 ਹਜ਼ਾਰ ਦਾ ਹੁੰਦਾ ਤਾਂ ਮੈਂ ਕਿਤੋਂ ਫੜ ਦੜ ਕੇ ਵੀ ਲੈ ਦਿੰਦਾ।
ਤੁਸੀਂ ਮੇਰੀ ਗੱਲ ਸੁਣੋ, ਜਦੋਂ ਦਾ ਤੁਸੀਂ ਉਹਨੂੰ ਆਈਫੋਨ ਲੈ ਕੇ ਦੇਣ ਦਾ ਵਾਅਦਾ ਕੀਤਾ ਨਾ, ਉਦੋਂ ਦੀ ਮੈਂ ਵੀ ਥੋੜੇ ਥੋੜੇ ਪੈਸੇ ਜੋੜੀ ਜਾਂਦੀ ਹਾਂ। ਹੁਣ ਮੇਰੇ ਕੋਲ 30-40 ਹਜ਼ਾਰ ਰੁਪਇਆ ਹੈਗਾ, ਤੁਸੀਂ ਉਹਦੇ ਵਿੱਚ ਥੋੜੇ ਜਿਹੇ ਪੈਸੇ ਹੋਰ ਪਾ ਕੇ ਨਾ ਉਹਨੂੰ ਕਿਸ਼ਤਾਂ ਤੇ ਆਈਫੋਨ ਲੈ ਦਿਓ। ਕਿਸ਼ਤ ਆਪੇ ਹੌਲੀ ਹੌਲੀ ਲਾਈ ਜਾਵਾਂਗੇ।
ਵਾਹ ਮਾਂ ਦੀ ਧੀਏ, ਪੁੱਤ ਲਈ ਇੰਨੇ ਪੈਸੇ ਜੋੜ ਲਏ ਤੇ ਜਦੋਂ ਮੈਂ ਕਹਿੰਦਾ ਵਾਂ ਉਹ ਕੀ ਮੇਰੇ ਕੋਲ ਤਾਂ ਪੰਜੇ ਹੀ ਨਹੀਂਗੇ।
ਤੁਹਾਨੂੰ ਪੈਸੇ ਫੜਾਏ ਕਿਸੇ ਲੇਖੇ ਨਹੀਂ ਲੱਗਣੇ। ਇਹ ਤਾਂ ਮੈਂ ਹੀ ਆ ਜਿਹੜੀ ਚਾਰ ਛਿੱਲੜ ਜੋੜੀ ਬੈਠੀ ਆ। ਹੁਣ ਇੰਨਾ ਕੁ ਤਾਂ ਮੈਂ ਆਪਣੇ ਪੁੱਤ ਵਾਸਤੇ ਕਰ ਹੀ ਸਕਦੀ ਆ।
ਆਈ ਵੱਡੀ ਆਪਦੇ ਪੁੱਤ ਦੀ ਏਜਣ। ਜਾ ਲਿਆ ਚੱਕ ਕੇ ਜਿਹੜੇ ਚਾਰ ਪੈਸੇ ਪਏ ਆ, ਨਾਲੇ ਮੇਰਾ ਆਧਾਰ ਕਾਰਡ ਤੇ ਪੈਨ ਕਾਰਡ ਵੀ ਚੱਕ ਲਿਆ। ਮੈਂ ਮੋਬਾਈਲ ਵਾਲੀ ਦੁਕਾਨ ਤੇ ਜਾ ਕੇ ਉਹਨਾਂ ਨਾਲ ਗੱਲ ਕਰਿਆ ਆਉਣਾ, ਫਿਰ ਕਰਨ ਦੇ ਆਏ ਤਾਂ ਉਹਨੂੰ ਨਾਲ ਲਿਜਾ ਕੇ ਫੋਨ ਦਵਾ ਲਿਆਉਂ।
ਠੀਕ ਆ, ਲਿਆਉਣੀ ਆ ਸਾਰਾ ਕੁਝ।
ਡੈਡੀ, ਤੁਹਾਡਾ ਮੁੰਡਾ ਪੇਪਰਾਂ 'ਚੋਂ ਫਸਟ ਆਇਆ। ਆਹ ਦੇਖੋ, ਮੇਰੇ 95% ਨੰਬਰ ਆਏ ਆ।
ਓ ਵਾਹ ਸ਼ੇਰਾ, ਤੂੰ ਤਾਂ ਰੂਹ ਖੁਸ਼ ਕਰਤੀ। ਉਹ ਸੁਣਦੀ ਆ? ਆ ਦੇਖ, ਤੇਰਾ ਮੁੰਡਾ ਪੇਪਰਾਂ 'ਚੋਂ ਪਹਿਲੇ ਨੰਬਰ ਤੇ ਆਇਆ, ਨੰਬਰ ਵੀ ਪੂਰੇ 95% ਆ।
ਸੱਚੀ? ਲਿਆਓ, ਮੈਂ ਵੀ ਦੇਖਾਂ ਆਪਦੇ ਪੁੱਤ ਦੇ ਨੰਬਰ।
ਮੰਮੀ, ਤੈਨੂੰ ਕੀ ਪਤਾ ਲੱਗਣਾ ਨੰਬਰਾਂ ਦਾ? ਤੈਨੂੰ ਕਿਹੜਾ ਪੜ੍ਹਨਾ ਆਉਂਦਾ, ਤੂੰ ਤਾਂ ਅਨਪੜ੍ਹ ਹੈਗੀ ਆ।
ਕੈਸੇ ਇਹ ਰੰਗ ਨੀ ਮਾਏ, ਇਹ ਜ਼ਿੰਦਗੀ ਦੇ ਪੰਧ ਨੀ ਮਾਏ, ਕੱਖੋਂ ਹੌਲੇ ਹੁੰਦੇ ਜਾਈਏ, ਜਿਉਂ ਜਿਉਂ ਹੁੰਦੇ ਵੱਖ ਨੀ ਮਾਏ।
ਹਾਂ ਪੁੱਤ, ਤੂੰ ਬਿਲਕੁਲ ਸਹੀ ਕਹਿਣਾ, ਤੇਰੀ ਮਾਂ ਅਨਪੜ੍ਹ ਆ।
ਕਿਉਂਕਿ ਸਾਡੇ ਵਿਆਹ ਤੋਂ ਬਾਅਦ 3 ਕੁ ਮਹੀਨੇ ਦਾ ਤੂੰ ਆਪਦੀ ਮਾਂ ਦੀ ਕੁੱਖ 'ਚ ਸੀ। ਮੈਂ ਸੋਚਿਆ ਯਾਰ, ਹਜੇ ਤਾਂ ਅਸੀਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝ ਹੀ ਨਹੀਂ ਪਾਏ, ਨਾ ਹੀ ਅਸੀਂ ਕਦੇ ਇਕੱਠੇ ਘੁੰਮਣ ਗਏ ਆ। ਮੈਂ ਤੇਰੀ ਮਾਂ ਨੂੰ ਆਖਿਆ ਕਿ ਆਪਾਂ ਨਾ ਅਬੋਰਸ਼ਨ ਕਰਾ ਦਿੰਦੇ ਹਾਂ, ਬੱਚਾ ਕਿਤੇ ਫੇਰ ਲੈ ਲਾਂਗੇ। ਪਰ ਤੇਰੀ ਮਾਂ ਨੇ ਮੇਰੀ ਇੱਕ ਨਹੀਂ ਸੁਣੀ। ਕਹਿੰਦੀ ਨਹੀਂ, ਘੁੰਮਣਾ ਘੁਮਾਉਣਾ ਤੇ ਇੱਕ ਦੂਜੇ ਨੂੰ ਜਾਣਨਾ ਇਹ ਤਾਂ ਜ਼ਿੰਦਗੀ ਦੇ ਨਾਲ ਨਾਲ ਆਪੇ ਹੀ ਹੋ ਜਾਣਾ, ਪਰ ਇਸ ਵੇਲੇ ਆਪਣੇ ਬੱਚੇ ਨੂੰ ਆਪਣੀ ਲੋੜ ਆ। ਫਿਰ 6 ਮਹੀਨਿਆਂ ਬਾਅਦ ਤੂੰ ਹੋਇਆ। ਪਤਾ ਕਿਉਂ? ਕਿਉਂਕਿ ਤੇਰੀ ਮਾਂ ਅਨਪੜ੍ਹ ਸੀ। ਤੇਰੀ ਮਾਂ ਨੂੰ ਨਾ ਸ਼ੁਰੂ ਤੋਂ ਹੀ ਦੁੱਧ ਪੀਣਾ ਪੂਰਾ ਪਸੰਦ ਨਹੀਂ ਸੀ। ਜਿੰਨਾ ਟਾਈਮ ਤੂੰ ਆਪਦੀ ਮਾਂ ਦੀ ਕੁੱਖ 'ਚ ਰਿਹਾ ਨਾ, 9 ਮਹੀਨਿਆਂ 'ਚ ਇੱਕ ਵੀ ਕੋਈ ਇਹੋ ਜਿਹਾ ਦਿਨ ਨਹੀਂ ਹੋਣਾ ਜਿੱਦੇ ਤੇਰੀ ਮਾਂ ਨੇ ਦੁੱਧ ਨਾ ਪੀਤਾ ਹੋਵੇ, ਤਾਂ ਕਿ ਤੂੰ ਤੰਦਰੁਸਤ ਰਵੇਂ। ਰਾਤ ਨੂੰ ਜਦੋਂ ਤੂੰ ਪੜ੍ਹਦਾ ਪੜ੍ਹਦਾ ਸੌਂ ਜਾਣਾ ਨਾ, ਤਾਂ ਤੇਰੀ ਮਾਂ ਉੱਠ ਕੇ ਤੇਰੀਆਂ ਸਾਰੀਆਂ ਕਿਤਾਬਾਂ ਬੈਗ 'ਚ ਪਾਉਂਦੀ ਆ, ਤੈਨੂੰ ਸੁੱਤਾ ਦੇਖ ਕੇ ਫੇਰ ਆਪ ਸੌਂਦੀ ਆ, ਤੇ ਸਾਰੀ ਰਾਤ ਤੇਰੇ ਤੇ ਕੱਪੜਾ ਦਿੰਦੀ ਰਹਿੰਦੀ ਹੈ ਵੀ ਕਿਤੇ ਮੇਰੇ ਪੁੱਤ ਦੇ ਮੱਛਰ ਨਾ ਲੜ ਜੇ। ਪਤਾ ਕਿਉਂ? ਕਿਉਂਕਿ ਉਹ ਅਨਪੜ੍ਹ ਆ। ਜਿਹੜੇ ਤੂੰ ਮਹਿੰਗੇ ਮਹਿੰਗੇ ਸੂਟ, ਮਹਿੰਗੀਆਂ ਮਹਿੰਗੀਆਂ ਜੀਨਾਂ ਪਾਉਣਾ ਨਾ, ਇਹ ਵੀ ਤੇਰੀ ਮਾਂ ਦੀ ਜਿੱਦ ਕਰਕੇ ਹੀ ਮਿਲਦੀਆਂ ਤੈਨੂੰ। ਤੇ ਆਪ ਵਿਚਾਰੀ 2-2 ਸਾਲ ਇੱਕੋ ਸੂਟ ਨਾਲ ਕੱਢ ਲੈਂਦੀ ਆ। ਪਤਾ ਕਿਉਂ? ਕਿਉਂਕਿ ਤੇਰੀ ਮਾਂ ਅਨਪੜ੍ਹ ਆ। ਉਹ ਤਾਂ ਤੇਰੀ ਨਿਗਾਹ 'ਚ ਜਿੰਨੇ ਵੀ ਪੜ੍ਹੇ ਲਿਖੇ ਲੋਕ ਆ ਨਾ, ਇਹ ਸਾਰੇ ਸਭ ਤੋਂ ਪਹਿਲਾਂ ਆਪਦਾ ਮਤਲਬ ਦੇਖਦੇ ਆ, ਤੇ ਤੇਰੀ ਮਾਂ ਨੂੰ ਤਾਂ ਮਤਲਬ ਸ਼ਬਦ ਦਾ ਅਰਥ ਵੀ ਨਹੀਂ ਪਤਾ ਕਿ ਹੁੰਦਾ ਕੀ ਹੈ। ਇਸ ਕਰਕੇ ਪੁੱਤ, ਮੈਂ ਬਹੁਤ ਮਾਣ ਨਾਲ ਕਹਿਣਾ ਕਿ ਤੇਰੀ ਮਾਂ ਅਨਪੜ੍ਹ।
ਮੰਮੀ, ਪੇਪਰਾਂ 'ਚੋਂ ਤਾਂ ਮੇਰੇ 95% ਹੀ ਆਏ ਆ, ਪਰ ਮੇਰੀ ਅਸਲ ਜ਼ਿੰਦਗੀ ਨੂੰ ਤੂੰ ਹੀ 100% ਬਣਾਇਆ। ਮੰਮੀ, ਤੇਰੇ ਸਾਹਮਣੇ ਮੈਂ ਅੱਜ ਵੀ ਅਨਪੜ੍ਹ ਆ, ਪਰ ਤੇਰੇ ਕੋਲੇ ਤਾਂ PhD ਤੋਂ ਵੀ ਵੱਡੀ ਡਿਗਰੀ ਆ। ਮੰਮੀ, ਮੈਨੂੰ ਮਾਫ ਕਰ ਦਿਓ।